ਲਓ ਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਜੀ। ਆਪਾਂ ਪਹੁੰਚ ਗਏ ਜੀ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ, ਤੇ ਟਾਈਮ ਹੋ ਗਿਆ ਜੀ ਸਾਢੇ ਸੱਤ ਤੇ ਨਗ ਤੁਸੀਂ ਦੇਖ ਸਕਦੇ ਹੋ ਜੀ ਦਸ ਕੁ ਨਗ ਆਏ ਆ ਤੇ ਬਾਕੀ ਫਿਰ ਦੇਖਦੇ ਹਾਂ ਕੀ ਰੇਟ ਜਾਂਦੀ ਤੂੜੀ। ਤੇ ਲਓ ਜੀ, ਬੋਲੀ ਦਾ ਜਿਹੜਾ ਟਾਈਮ ਹੋ ਗਿਆ ਸਾਢੇ ਸੱਤ, ਬੋਲੀ ਸਟਾਰਟ ਹੋਣ ਲੱਗੀ ਆ। ਬੰਦੇ ਸਾਰੇ ਤੁਰ ਪਏ ਤਕਰੀਬਨ। ਆਓ ਕਰਦੇ ਆ ਅੱਜ ਦੇ ਜਿਹੜੇ ਤਾਜ਼ੇ ਰੇਟ ਚੈੱਕ। ਲਓ ਜੀ, ਬੰਦੇ ਸਾਰੇ ਆ ਗਏ ਆ ਤਕਰੀਬਨ। ਕੇਵਲ ਵੀ ਆ ਗਿਆ ਤੇ ਕਰਨ ਲੱਗੇ ਆ ਸਟਾਰਟ ਆਪਾਂ ਬੋਲੀ। ਤੇ ਮੀਂਹ ਦਾ ਮੌਸਮ ਬਣਿਆ ਹੋਇਆ, ਉੱਪਰ ਤੁਸੀਂ ਦੇਖ ਸਕਦੇ ਹੋ ਬੱਦਲ ਬਹੁਤ ਬਣੇ ਹੋਏ ਆ।
ਅੰਦਰ ਦੀ ਅੰਦਰ ਦੀ ਤੂੜੀ ਬੋਲੋ ਜੀ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਦੋ ਸੌ ਪੈਂਹਠ ਰੁਪਏ।
ਦੋ ਸੌ ਪਚਵੰਜਾ,
ਬੋਲਣਾ ਬਾਈ ਕਿੰਨੇ? ਦੋ ਸੌ ਪੈਂਹਠ ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ ਆ ਦੋ ਸੌ ਤੇ ਪੈਂਹਠ ਰੁਪਏ ਤੇ ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਥੋੜਾ।
ਨਹੀਂ ਵੇਚਣੀ ਬਈ, ਅਗਲੀ ਚੀਜ਼ ਆਪਾਂ ਧੱਕਾ ਨਹੀਂ ਕਰ ਸਕਦੇ। ਲਿਆਉਣ ਨੂੰ ਸਾਰੇ ਲਿਆਉਂਦੇ ਤਾਂ ਫੇਰ ਹੀ ਲਵਾਂਗੇ, ਧੱਕਾ ਨਹੀਂ ਕਰ ਸਕਦੇ।
ਹਾਂ, ਆਊਗੀ ਤਾਂ ਫੇਰ ਹੀ ਵਿਕੂਗੀ।
ਹੈਂ, ਦਸ ਕਹੂਗੀ, ਹੋਰ ਕਿੰਨੀ ਹੋਊਗੀ?
ਤੇਰਾਂ ਤੇਰਾਂ
ਬਾਰਾਂ ਤੇਰਾਂ ਕੁਇੰਟਲ ਤਾਂ ਹੋਊਗੀ।
ਤੇ ਲੈ ਲਾ ਫਿਰ ਵੀ, ਇਹ ਪਾ ਕਿਹੜਾ ਹੈਗਾ?
ਉੱਥੇ ਕਿਹੜਾ ਆਪਣਾ ਕੋਈ ਕਮਰੇ ਦੀ ਕਮੀ ਹੈ?
ਦੋ ਸੌ ਸੱਠ ਰੁਪਏ, ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ ਰੁਪਏ, ਪਚਾਸੀ ਰੁਪਏ, ਦੋ ਸੌ ਪਚਾਸੀ ਰੁਪਏ। ਬੋਲਾਂ ਬਾਈ ਕਿੰਨੇ? ਦੋ ਸੌ ਪਚਾਸੀ ਰੁਪਏ ਬਾਈ।
ਲਓ ਜੀ, ਦੂਸਰੀ ਟਰਾਲੀ ਲੱਗੀ ਹੈ ਦੋ ਸੌ ਤੇ ਪਚਾਸੀ ਰੁਪਏ। ਤੇ ਨਗ ਬਹੁਤ ਆਈ, ਨਗ ਇਹ ਪਏ ਅੱਠ ਨੌ।
ਖਾਲੀ ਤੂੜੀ ਇੱਥੇ ਕਢਾ ਲਾ।
ਤੇ ਮੀਂਹ ਵੀ ਤੋਂ ਆ ਰਿਹਾ ਜੀ, ਬੱਦਲ ਜਿਹੜੇ ਬਣ ਚੁੱਕੇ ਆ ਜੀ।
ਹਾਂ, ਆਪਣੀਆਂ ਆ ਲੈ ਲਾ।
ਆਪਣੇ ਹਾਂ ਫਾਰਮ ਦੀ ਸਰਪੰਚ ਦੇ ਨਾਲ ਹੀ।
ਹਾਂਜੀ, ਢਾਈ ਸੌ, ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਦੋ ਸੌ ਪਚਾਨਵੇਂ। ਬੋਲਾਂ ਪੈ ਨੇ ਤਿੰਨ ਸੌ, ਤਿੰਨ ਸੌ ਬੋਲਦਾ ਕੋਈ? ਆ ਜਾ ਵੀ ਅੱਜ ਲੈ ਚੱਲਿਆ ਫੇਰ ਤੈਨੂੰ ਉੱਧਰ।
ਲਓ ਜੀ, ਇਹ ਲੱਗ ਗਈ ਤਿੰਨ ਸੌ ਰੁਪਇਆ ਲੱਗ ਗਈ ਤੀਜੀ ਟਰਾਲੀ, ਤਿੰਨ ਸੌ ਰੁਪਇਆ ਲੱਗ ਗਈ।
ਉਹ ਲੈ ਕੇ ਨਹੀਂ ਜਾਂਦਾ। ਹਾਂਜੀ, ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪਚਾਨਵੇਂ ਬੋਲਾਂਗੇ ਨੇ ਪਚਾਨਵੇਂ ਰੁਪਏ ਬਾਈ ਜੀ। ਇੱਥੇ ਹੀ ਸਿੱਖਾਂ ਵਾਲੇ ਰੋਡ।
ਇਹ ਵੀ ਦੋ ਸੌ ਤੇ ਪਚਾਨਵੇਂ ਰੁਪਏ ਲੱਗ ਗਈ ਜੀ।
ਚੱਲ ਹੁਣ ਹੁਣ ਲਾ ਦੇ।
ਕਣੀਆਂ ਵੀ ਡਿੱਗਣ ਲੱਗ ਗਈਆਂ, ਮੁੜ ਕੇ ਖਿੱਚਾਂਗੇ ਉੱਧਰ ਨੂੰ, ਮੁੜ ਕੇ ਕਹਾਂਗੇ ਚਲੋ ਉੱਧਰ ਚੱਲ ਗਏ।
ਹਲੋ।
ਕਿਹੜੇ ਨੇ ਇਹ ਤਾਂ ਦੱਸਦਾ ਫਿਰ ਕਿਉਂ ਕਰਾਨੇ ਕਿਉਂ ਬਾਈ ਜੀ?
ਐਸ ਨੇ
ਨਹੀਂ ਪਰ ਗਏ ਉਧਰ ਹੀ ਅਸੀਂ।
ਬਾਈ ਪਹਿਲਾਂ ਦੱਸਿਆ ਕਰੂ ਕੋਈ ਗੱਲ ਹੁੰਦੀ ਹੈ
ਪਰਸੋਂ
ਉਹ ਨਹੀਂ ਨਹੀਂ, ਉਹ ਵੀਰ ਕੇ ਲੈ, ਉਹ ਭਰਾਵਾ ਵੀਰ ਕੇ ਲੈ
ਨਾ ਸਾਨੂੰ।
ਪਰਸੋਂ ਉਹ ਦੱਸਦੇ ਕਹਿੰਦੇ ਛੇ ਕੁਇੰਟਲ ਦੀ ਟਰਾਲੀ ਦੱਸਤੀ।
ਗਿਆ ਉਹਨਾਂ ਮੇਰੀ।
ਲੈ
ਮੇਰੇ ਇੱਕ ਦਿਨ ਛੇ ਕੁਆਂਟਲ ਦੱਸੀ ਤੂੜੀ ਸਾਰੀ।
ਹਾਂ, ਉਹ ਵੀ ਕਹੀ ਜਾਂ ਫਿਰ ਤੁਸੀਂ ਸਾਨੂੰ
ਬਾਈ ਦੱਸਿਆ ਕਰੋ, ਇਹੀ ਗੱਲ ਕਰੀ ਜਾਂਦੇ ਨਾ ਯਾਰ ਬਾਈ।
ਯਾਰ ਸਿੱਖਾਂ ਵਾਲੇ ਰੋਡ ਤੇ ਹੱਥਾਂ ਵੇਖਣਾ ਹਾਂ ਬਾਈ, ਕੱਲ ਦੋ ਕੁਆਂਟਲ ਦਾ ਫਰਕ ਆ।
ਹੁਣ ਮੋਗਾ ਰੋਡ ਤੇ ਉਹ ਮੜਾ ਕੰਡਾ ਹਿਲਦਾ, ਉਹਦੀ ਬਾਹਰ ਆ ਜਾਂਦਾ ਉਹ, ਪੈਸੇ ਵੀ ਭਰਦੇ ਆ ਉਹ।
ਇੱਕ ਦਿਨ ਛੇ ਕੁਆਂਟਲ, ਇੱਕ ਦਿਨ ਛੇ ਕੁਆਂਟਲ ਦਾ ਸੀਗਾ।
ਫਿਰ ਫਿਰ ਇੱਕ ਵਾਰ ਹੋਏ ਬਾਅਦ ਫਿਰ ਕਿਉਂ ਕਰਾਈ ਦੁਬਾਰੇ ਜੀ?
ਉਹ ਵੀਰ ਗਿਆ ਕੱਲ।
ਹਾਂ,
ਕੱਲ ਵਾਲਾ ਬੰਦਾ ਨਾ ਅਸੀਂ ਘੋੜੀਆਂ ਇੱਥੋਂ ਤਲਾਉਂਦੇ ਫਲਾਨਾ ਕਰਦੇ। ਮੈਂ ਕਿਹਾ ਭਰਾਵਾ ਮੈਂ ਨਹੀਂ ਤਲਾਉਣੀ, ਤੂੰ ਤਲਾਉਣੀ ਤਲਾ ਲਾ। ਉਹ ਮੇਰੀ ਗਿਆਰਾਂ ਕੁਆਂਟਲ ਹੋਈ, ਉੱਥੇ ਜਾ ਕੇ ਬਾਰਾਂ ਪਚਾਨਵੇਂ ਹੋਈ।
ਲੈ ਦੋ
ਫਿਰ
ਇੱਕ ਕੁਆਂਟਲ ਪਚਾਨਵੇਂ ਕਿਲੋ
ਕੁਇੰਟਲ ਦਾ ਕੋਈ
ਵੀਰ ਜੀ, ਇਹਨਾਂ ਦਾ ਗਵਰਨਮੈਂਟ ਦਾ ਮਾਲ ਤੁਲਦਾ, ਇਹ ਤਾਂ ਰੋਜ਼ ਸੈਟਿੰਗ ਕਰਦੇ ਆ।
ਦਾ ਫਰਕ ਆ।
ਆ ਬਾਊ ਦੀ ਬੱਜਰੀ ਘਟ ਗਈ ਸੀ।
ਅੱਗੋਂ ਮੈਨੂੰ ਨਾ ਤੂੰ ਆ ਤਾਰ ਤੂੰ ਟੁੱਕ ਗਿਆ ਹੋਊਗਾ, ਫਲਾਨਾ ਕਰ ਗਿਆ ਹੋਊਗਾ। ਮੈਂ ਭਰਾਵਾ ਕੋਸ ਟੁੱਕ ਗਿਆ।
ਐਵੇਂ ਟੁੱਟ ਗਿਆ, ਫਿਰ ਸਹੀ ਕਰਾਓ ਉਹਨੂੰ।
ਤਾਂ ਤਾਂ ਟੁੱਕਣਾ ਕੁਆਂਟਲ ਦਾ ਫਰਕ ਪਿਆ ਤਾਂ ਜਮਾਂ ਨਹੀਂ ਦੱਸਣਾ ਫਿਰ।
ਇੱਕ ਕੁਆਂਟਲ ਪਚਾਨਵੇਂ ਕਿਲੋ ਦਾ ਸਹੀ ਆ, ਇੰਨਾ ਨਹੀਂ ਪੈਣਾ ਚਾਹੀਦਾ ਯਾਰ।
ਅੰਦਰ ਦੀ ਆ, ਅੰਦਰ ਦੀ ਥੋੜੀ ਬੋਲੋ ਜੀ। ਢਾਈ ਸੌ, ਢਾਈ ਸੌ ਰੁਪਿਆ, ਢਾਈ ਸੌ ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਹਾਂ ਬਈ ਪਝੱਤਰ, ਦੋ ਸੌ ਪਝੱਤਰ ਬੋਲਣਾ ਕਿਨੇ?
ਥੋੜਾ ਕਰ ਕਰਾਵਾਂਗੇ। ਜਾਂ ਕੋਈ ਕੰਨ ਲੱਕੜ ਕੰਡੇ ਵਾਲਾ ਕਰਾ ਲੈਣਾ, ਉੱਥੇ ਛੇਤੀ ਵਿਹਲੀ ਹੋ ਜਾਊਗੀ।
ਦੋ ਸੌ ਪਝੱਤਰ ਰੁਪਏ।
ਲਓ ਜੀ, ਇਹ ਵੀ ਲੱਗ ਗਈ ਦੋ ਸੌ ਪਝੱਤਰ ਰੁਪਏ ਜੀ ਤੇ ਨਾਗ ਰਹਿ ਗਏ ਛੇ ਹੋਰ ਜੀ। ਦੇਖ ਸਕਦੇ ਛੇ ਨਾਗ ਰਹਿ ਗਏ।
ਬੰਦਾ ਜਾਣਾ ਤੁਹਾਨੂੰ ਟੈਨਸ਼ਨ ਨਾ ਫਿਰ।
ਕੀ ਵਾਲਾ ਹੀ ਹੋ, ਠੀਕ ਆ, ਸੈੱਟ ਆ ਕੰਮ।
ਆ ਪੰਜਾਹ ਦੇਊਗਾ ਕਿਆ ਗਿਆ।
ਆਇਆ ਕਿਹੜਾ ਕਣਕਾਂ ਡਿੱਗਣ ਲੱਗ ਗਈਆਂ, ਮੁੜ ਕੇ ਫਿਰ ਤੈਨੂੰ ਲੈ ਕੇ ਆਣੀਆਂ ਪੈਣੀਆਂ ਉੱਥੇ ਸ਼ੈੱਡ ਥੱਲੇ।
ਤੂੜੀ ਆਪਣੀ ਹੈ ਅੰਦਰ ਦੀ ਜੀ, ਅੰਦਰ ਦੀ ਤੂੜੀ ਜੀ।
ਦੋ ਸੌ ਤੀਹ,
ਦੋ ਸੌ ਤੀਹ ਰੁਪਏ, ਤੀਹ ਰੁਪਏ ਹਾਂਜੀ, ਪੈਂਤੀ, ਚਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਦੋ ਸੌ ਨੱਬੇ ਬੋਲਾਂ ਕਿ ਨੇ? ਦੋ ਸੌ ਨੱਬੇ ਰੁਪਏ
ਲਓ ਜੀ, ਇਹ ਲੱਗ ਗਈ ਦੋ ਸੌ ਤੇ ਨੱਬੇ ਰੁਪਏ ਲੱਗ ਗਈ ਇਹ ਟਰਾਲੀ। ਤੇ ਬਾਕੀ ਫਿਰ ਦੂਸਰੀ ਟਰਾਲੀਆਂ ਦਾ ਦੇਖਦੇ ਹਾਂ ਕੀ ਰੇਟ ਜਾਂਦਾ।
ਚੱਲ ਥਾਣੇ
ਅੰਦਰ ਦੀ ਕੀ ਬਾਹਰ ਦੀ?
ਬਾਹਰ ਦੀ ਬਾਈ, ਬਾਹਰ ਦੀ ਐ ਨਿਕਲੂਗੀ। ਤੂੜੀ ਚੰਗੀ ਐ, ਐ ਨਿਕਲੂਗੀ ਨਾ ਤੂੜੀ।
ਦੋ ਸੌ ਕੇ
ਦੋ ਸੌ, ਦੋ ਸੌ, ਦੋ ਸੌ ਪੰਜ ਜੀ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ ਬੋਲਾਂਗੇ ਨੇ? ਢਾਈ ਸੌ ਰੁਪਏ ਵੀਰ ਜੀ ਗਊਸ਼ਾਲਾ।
ਲਓ ਜੀ, ਇਹ ਵੀ ਲੱਗ ਗਈ ਢਾਈ ਸੌ ਰੁਪਏ ਲੱਗ ਗਈ ਜੀ। ਤੇ ਨਾਗ ਰਹਿ ਗਏ ਸਾਰੇ ਚਾਰ ਜੀ।
ਮੁਕਤਸਰ ਰੋਡ ਲੈ ਜਾਓ। ਉਹ ਭਾਈ ਜਮਾ ਸਹੀ ਦੱਸਦਾ ਉਹ, ਉਹਨੂੰ ਫਰਕ ਸ਼ਰਕ ਉਹਨਾਂ ਪੈਸੇ ਵੀ ਭਰੇ ਆ ਉਹ ਬੰਦੇ ਨੇ। ਭਾਰ ਨਹੀਂ ਭਰਾਵਾ, ਜੇ ਬਾਹਰ ਪਹੂ ਚੜ ਗਏ ਨੇ, ਅੰਦਰ ਬੈਠੇ ਨੇ ਤੋਲਣਾ, ਬਾਹਰ ਨਹੀਂ ਵੇਖਣਾ। ਬਾਹਰ ਦੀ ਅੰਦਰ ਦੀ ਆਈ ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ ਬੋਲਾਂਗੇ ਨੇ?
ਢਾਈ ਸੌ ਕੇ।
ਪੰਜ ਵਾਰੀ ਜਾਊਗਾ। ਹਾਂ ਬਈ, ਤਿੰਨ ਸੌ ਰੁਪਿਆ ਜਾਊਗਾ ਬਈ। ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਦੋ ਸੌ ਪਝੱਤਰ ਬੋਲਾਂਗੇ ਨਾ? ਦੋ ਸੌ ਪਝੱਤਰ ਰੁਪਏ ਬਾਈ।
ਲਓ ਜੀ, ਇਹ ਲੱਗ ਗਈ ਦੋ ਸੌ ਤੇ ਪਝੱਤਰ ਰੁਪਏ। ਤੇ ਨਾਗ ਰਹਿ ਗਏ ਸਾਰੇ ਤਿੰਨ ਜੀ ਹੋਰ। ਇਹਨਾਂ ਦਾ ਦੇਖਦੇ ਹਾਂ ਕੀ ਰੇਟ ਜਾਂਦੀ ਹੈ ਜੀ।
ਤੀਹ ਰੁਪਏ ਪਚਵੰਜਾ ਹੀ ਨਾ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਸੱਠ ਰੁਪਏ ਬੋਲਾਂਗੇ ਨਾ। ਦੋ ਸੌ ਸੱਠ ਰੁਪਏ।
ਲਓ ਜੀ, ਲੱਗ ਗਈ ਦੋ ਸੌ ਤੇ ਸੱਠ ਰੁਪਏ ਤੇ ਨਾਗ ਰਹਿ ਗਏ ਸਾਰੇ ਦੋ ਜੀ। ਇਹਨਾਂ ਦੇਖਦੇ ਆ ਕੀ ਰੇਟ ਜਾਂਦੇ ਆ। ਵੀ ਤੂੜੀ ਜਮਾਂ ਸਾਫ਼ ਆ ਜੀ, ਅੰਦਰ ਦੀ ਤੂੜੀ ਆ, ਸਾਫ਼ ਆ। ਤੁਸੀਂ ਕਰੋ ਕੁਆਲਿਟੀ ਚੈੱਕ ਜੀ। ਤੂੜੀ ਵੇਖੋ ਜਮਾਂ ਚਿੱਟੀ ਪਈ ਜਮਾਂ ਬਰਫ ਵਰਗੀ, ਜਮਾਂ ਤੂੜੀ ਸਾਫ਼ ਆ। ਲਓ ਜੀ, ਦੋ ਨਾਗ ਰਹਿ ਗਏ, ਇਹਨਾਂ ਦਾ ਦੇਖਦੇ ਆ ਕੀ ਰੇਟ ਜਾਂਦਾ ਜੀ। ਤਕਰੀਬਨ ਜਿਹੜਾ ਰੇਟ ਰਿਹਾ ਜੀ ਤਿੰਨ ਸੌ ਤੋਂ ਥੱਲੇ ਥੱਲੇ ਰਿਹਾ ਅੱਜ।
ਜਿੱਧਰ ਲੋਡ ਲੱਗਦਾ ਤੂੰ ਦੱਸ ਦੇ।
ਆਪਣੀ ਦੁਕਾਨ ਤੋਂ ਫਿਰ ਇੱਧਰ ਦੇ ਪੈਸੇ ਤਾਂ ਇੱਥੇ ਮਿਲਨੇ ਆ।
ਆਪਣੀ ਆ ਜੀ
ਲੈ ਜਾ ਜਲਦੀ ਜਰਾ, ਕਣੀਆਂ ਸ਼ੁਰੂ ਹੋ ਗਈ।
ਅੰਦਰ ਦੀ ਤੂੜੀ ਆਈ ਨਿਕਲੂ ਸਾਰੀ ਬਾਹਰ ਦੀ ਤੂੜੀ ਆਈ ਇਹਦੇ ਨਾਲ ਦੀ।
ਨਹੀਂ ਬਾਹਰ। ਦੋ ਸੌ
ਦੋ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਦੋ ਸੌ ਪੰਤਾਲੀ ਬੋਲਾਂਗੇ ਨੇ।
ਦਸ, ਵੀਹ, ਤੀਹ, ਚਾਲੀ,
ਦੋ ਸੌ ਪੰਤਾਲੀ
ਲਓ ਜੀ, ਲੱਗ ਗਈ ਦੋ ਸੌ ਤੇ ਪੰਤਾਲੀ ਰੁਪਏ ਤੇ ਨਾਗ ਰਹਿ ਗਿਆ ਲਾਸਟ ਜੀ। ਇਹਦਾ ਦੇਖਦੇ ਆ ਕੀ ਰੇਟ ਜਾਂਦਾ ਜੀ।
ਜੈਲਦਾਰ ਅੰਦਰ ਦੀ ਆ ਜੀ। ਦੋ ਸੌ ਤੀਹ ਰੁਪਏ ਜੀ। ਹਾਂ ਬਈ, ਚਾਲੀ, ਢਾਈ ਸੌ, ਪਚਵੰਜਾ, ਸੱਠ, ਦੋ ਸੌ ਸੱਠ ਰੁਪਏ ਬੋਲਾਂਗੇ ਨਾ। ਦੋ ਸੌ ਸੱਠ ਰੁਪਏ ਜਲਦ ਨਹੀਂ ਲਾਉਣੀ।
ਲਓ ਜੀ, ਲਾਸਟ ਟਰਾਲੀ ਸੀ ਵੀ ਦੋ ਸੌ ਤੇ ਸੱਠ ਰੁਪਏ ਲੱਗ ਗਏ ਜੀ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ ਤੇ ਪੇਜ ਨੂੰ ਕਰੋ ਫੋਲੋ ਜੀ। ਤੇ ਬਹੁਤ ਬਹੁਤ ਧੰਨਵਾਦ ਜੀ। ਆਪਾਂ ਮਿਲਦੇ ਹਾਂ ਠੀਕ ਸਾਢੇ ਸੱਤ ਵਜੇ ਕੱਲ੍ਹ ਨੂੰ।